ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਦਵਿੰਦਰ ਸਿੰਘ। ਅੱਜ ਮੈਂ ਤੁਹਾਡਾ ਧਿਆਨ ਇੱਕ ਬਹੁਤ ਹੀ ਗੰਭੀਰ ਸਮੱਸਿਆ ਵੱਲ ਦਿਵਾਉਣਾ ਚਾਹੁੰਦਾ, ਬਿਮਾਰੀ ਵੱਲ, ਜਿਹਦੇ ਥੋੜ੍ਹਾ ਧਿਆਨ ਦੇ ਕੇ ਅਸੀਂ ਆਪਣੇ ਪਰਿਵਾਰ ਅਤੇ ਆਪਣੇ ਬੱਚਿਆਂ ਦਾ ਤੋਂ ਇਸ ਬਿਮਾਰੀ ਨੂੰ ਬਚਾ ਸਕਦੇ ਹਾਂ। ਇਹਦੇ 'ਚ ਆਪਾਂ ਅੱਜ ਗੱਲ ਕਰਾਂਗੇ ਵੀ ਜਾਣੇ ਅਣਜਾਣੇ ਦੇ ਵਿੱਚ ਅਸੀਂ ਕਿਸ ਤਰ੍ਹਾਂ ਕੈਮੀਕਲਾਂ ਦਾ ਸੇਵਨ ਕਰਦੇ ਹਾਂ, ਉਹ ਤੋਂ ਕਿਵੇਂ ਬਚ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਦੰਦਾਂ ਬਾਰੇ, ਮੂੰਹ ਬਾਰੇ। ਅੱਜ ਕੱਲ੍ਹ ਮੂੰਹ ਦੀਆਂ ਬਿਮਾਰੀਆਂ ਤੁਹਾਨੂੰ ਪਤਾ ਹੀ ਹੈ ਕਿੰਨੀਆਂ ਫੈਲ ਗਈਆਂ, ਅਤੇ ਅੱਗੇ ਤਾਂ ਕਾਰਨ ਹੁੰਦਾ ਸੀ ਵੀ ਤੰਬਾਕੂ ਸੇਵਨ ਕਰਨ ਵਾਲਿਆਂ ਨੂੰ ਕੈਂਸਰ ਵਗੈਰਾ ਬਣਦਾ ਸੀ, ਪਰ ਅੱਜ ਕੱਲ੍ਹ ਤਾਂ ਬਹੁਤ ਸਾਰੇ ਬੀਬੀਆਂ ਵਿਚਾਰੀਆਂ ਜਿਹੜੀਆਂ ਉਹਨਾਂ ਨੂੰ ਵੀ ਕੈਂਸਰ ਪੈਦਾ ਹੋ ਰਿਹਾ। ਤਾਂ ਇਹਦਾ ਕਾਰਨ ਕਿਤੇ ਨਾ ਕਿਤੇ ਅਣਚਾਹੇ ਕੈਮੀਕਲ ਨੇ ਜਿਹੜੇ ਸਾਡੇ ਅੰਦਰ ਜਾ ਰਹੇ ਆ। ਦੰਦਾਂ ਦੀ ਮਹੱਤਤਾ ਸਭ ਨੂੰ ਪਤਾ, ਦੰਦਾਂ ਬਿਨਾਂ ਬੰਦਾ ਸੁੰਦਰ ਵੀ ਨਹੀਂ ਲੱਗਦਾ ਅਤੇ ਦੰਦ ਸੁੰਦਰਤਾ ਪ੍ਰਤੀਕ ਹੁੰਦੇ ਹੁੰਦੇ ਦੰਦ ਸਵਸਥ ਤੰਦਰੁਸਤੀ ਦਾ ਵੀ ਪ੍ਰਤੀਕ ਆ, ਕਿਉਂਕਿ ਓਰਲ ਪਹਿਲਾ ਸਾਡਾ ਭਰਨ ਦਾ, ਸਰੀਰ ਨੂੰ ਪੋਸ਼ਣ ਦੇਣ ਦਾ ਕਾਰਨ ਜਿੱਥੋਂ ਅਸੀਂ ਭੋਜਨ ਵਗੈਰਾ ਲੈਂਦੇ ਹਾਂ, ਇਹ ਸਵਸਥ ਰਹਿਣ ਤਾਂ ਸਾਡਾ ਸਰੀਰ ਵੀ ਸਵਸਥ ਰਹਿੰਦਾ। ਇਹਦੇ ਲਈ ਅੱਜ ਅਸੀਂ ਜੋ ਪ੍ਰਯੋਗ ਪੁਰਾ ਪੁਰਾਤਨ ਸਮੇਂ ਤੋਂ ਦੀ ਸਫਾਈ ਲਈ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਸੀ, ਉਹਦੇ ਲਈ ਸਾਡੇ ਬਜ਼ੁਰਗ ਬਹੁਤ ਸਿਆਣੇ ਸੀ, ਉਹਨਾਂ ਨੂੰ ਪਤਾ ਸੀ ਮੂੰਹ ਕਫ ਦੋਸ਼ ਦਾ ਕਾਰਨ ਹੈਗਾ ਇਹ ਅਤੇ ਮਿੱਠਾ ਸਭ ਤੋਂ ਵੱਧ ਪ੍ਰਕੋਪ ਕਰਦਾ ਦੰਦਾਂ 'ਤੇ, ਦੰਦਾਂ ਨੂੰ ਖਰਾਬ ਕਰਨ 'ਤੇ। ਤਾਂ ਉਹਨਾਂ ਨੇ ਕੌੜੀਆਂ ਅਤੇ ਕਸੈਲੀਆਂ ਨਿੰਮ, ਕਿੱਕਰ ਜਾਂ ਹੋਰ ਇਹਨਾਂ ਚੀਜ਼ਾਂ ਦਾਤਣਾਂ ਟਾਹਲੀ ਦੀਆਂ ਵਰਤੀਆਂ ਸੀ, ਕਸੈਲੇ ਰਸ ਵਾਲੀਆਂ, ਜਿਹੜੀਆਂ ਕਿ ਕਫ ਨੂੰ ਸਾਂਟ ਕੇ ਠੀਕ ਕਰਦੇ ਸੀ। ਕਿੱਕਰ ਦੀ ਦਾਤਣ ਕਰਨ ਨਾਲ ਤਾਂ ਇੱਕ ਬਰੱਸ਼ ਹੀ ਬਹੁਤ ਅੱਛਾ ਬਣ ਜਾਂਦਾ ਜਿਹੜਾ ਇਹਨਾਂ ਨੂੰ ਬਿਲਕੁਲ ਸਾਫ਼ ਕਰ ਦਿੰਦਾ ਸੀ, ਪਰ ਹੁਣ ਉਹਦੀ ਉਪਲਬਧਤਾ ਵੀ ਘੱਟ ਆ ਅਤੇ ਟਾਈਮ ਵੀ ਹੈ ਨਹੀਂ, ਤਾਂ ਉਹਦਾ ਸਥਾਨ ਆ ਜਿਹੜਾ ਇਹਨੇ ਆਪਣਾ ਟੁੱਥਪੇਸਟ ਨੇ ਲੈ ਲਿਆ। ਪਰ ਟੁੱਥਪੇਸਟਾਂ ਦੇ ਵਿੱਚ ਬਹੁਤ ਸਾਰੇ ਕੈਮੀਕਲ ਮਿਲਾ ਦਿੱਤੇ ਗਏ ਦੰਦਾਂ ਨੂੰ ਵਾਈਟ ਕਰਨ ਦੇ ਨਾਂ 'ਤੇ ਉੱਤੇ ਜਾਂ ਹੋਰ ਇਹਨਾਂ ਦੇ ਦਿਖਾ ਕੇ ਭਰਾਮਤਕ ਵਿਆ ਵਿਆਪਕ ਐਡਵਰਟਾਈਜ਼ਮੈਂਟ ਕਰਕੇ ਉਹਨਾਂ ਨੂੰ ਇਹ ਕਰ ਕੈਮੀਕਲਾਂ ਦੇ ਨਾਲ ਜੋੜ ਦਿੱਤਾ ਗਿਆ। ਇਹਨਾਂ ਵਿੱਚ sodium laureth sulphate, sodium monosulphate ਵਰਗੇ ਹਾਰਮਫੁੱਲ ਕੈਮੀਕਲ ਜਿਹੜੇ ਅਸੀਂ ਨਿੱਤ ਸਵੇਰੇ ਉੱਠਣ ਸਾਰ ਹੀ ਜੀਭ 'ਤੇ ਲਾ ਦਿੰਦੇ ਹਾਂ, ਮੂੰਹ 'ਚ ਲਾਉਂਦੇ ਹਾਂ ਅਤੇ ਸਾਨੂੰ ਬਹੁਤ ਸਾਰੇ ਇਹਦੇ ਸਾਈਡ ਇਫੈਕਟ ਆਉਂਦੇ ਆ। ਸੋ ਇੱਕ ਛੋਟੀ ਜਿਹੀ ਉਦਾਹਰਨ ਨਾਲ ਸਮਝਣਾ ਚਾਹੀਦਾ ਵੀ ਜੀਭ ਦੇ ਉੱਤੇ ਲੱਗੀ ਹੋਈ ਦਵਾਈ, ਜੇ ਕਿਸੇ ਨੂੰ ਹਾਰਟ ਅਟੈਕ ਵੀ ਹੋਵੇ ਤਾਂ ਸੋਰਬੀਟਰੇਟ ਦੀ ਇੱਕ ਗੋਲੀ ਜੀਭ 'ਤੇ ਰੱਖਣ ਨਾਲ ਬੰਦਾ ਇੱਕ ਮਿੰਟ ਦੇ ਵਿੱਚ ਹੀ ਠੀਕ ਹੋ ਜਾਂਦਾ। ਤਾਂ ਦੇਖੋ ਕਿੰਨਾ ਰੂਟਸ ਤਕੜਾ ਇਹ ਜਿਹੜਾ ਸਾਡੀ ਬਾਡੀ ਦੇ ਵਿੱਚ ਬਲੱਡ ਦੇ ਵਿੱਚ ਜਾ ਕੇ ਮਿਲਦਾ। ਤਾਂ ਜਦੋਂ ਅਸੀਂ ਸਵੇਰੇ ਕੈਮੀਕਲ ਲਾਵਾਂਗੇ ਇਹਦੇ ਉੱਤੇ ਤਾਂ ਕਿੰਨੇ ਨੁਕਸਾਨ ਹੋ ਸਕਦੇ ਆ, ਜਿਹੜੇ ਕਿ ਰਿਸਰਚ ਤੋਂ ਹੀ ਪਤਾ ਲੱਗਣਗੇ, ਪਰ ਅਸੀਂ ਅੰਦਾਜ਼ਾ ਹੀ ਲਾ ਸਕਦੇ ਹਾਂ। ਇਹਦੇ ਲਈ ਇਹ ਤੋਂ ਹੁਣ ਬਚਿਆ ਕਿਵੇਂ ਜਾ ਸਕਦਾ ਅਤੇ ਇਹਦਾ ਅਲਟਰਨੇਟਿਵ ਕੀ ਆ? ਅਤੇ ਅਲਟਰਨੇਟਿਵ ਦੇ ਲਈ ਆਯੁਰਵੈਦ ਨੇ ਬਹੁਤ ਸਾਰੇ ਪਹਿਲਾਂ ਮੰਜਨ ਬ ਦੱਸੇ ਵੇ ਆ, ਉਹਨਾਂ 'ਚੋਂ ਮੇਰੇ ਤਜਰਬੇ 'ਚ ਜਿਹੜਾ ਮੰਜਨ ਆਇਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਉਹਨੂੰ ਅਸੀਂ ਕਹਿੰਦੇ ਦਸਨ ਸੰਸਕਾਰ ਮੰਜਨ। ਅਸੀਂ ਇਹ ਖੁਦ ਵੀ ਪਿਛਲੇ ਦਸ ਸਾਲਾਂ ਤੋਂ ਬਣਾ ਕੇ ਲੋਕਾਂ ਨੂੰ ਉਪਲਬਧ ਕਰਾ ਰਹੇ ਹਾਂ ਅਤੇ ਮੈਂ ਤੁਹਾਨੂੰ ਇਹਦੇ ਫਾਰਮੂਲੇਸ਼ਨ ਬਾਰੇ ਦੱਸ ਰਿਹਾ। ਤੁਸੀਂ ਘਰੇ ਵੀ ਬਣਾ ਕੇ ਇਹਨੂੰ ਜ਼ਰੂਰ ਵਰਤੋਂ ਸ਼ੁਰੂ ਕਰੋ ਤਾਂ ਕਿ ਅਸੀਂ ਜਿੱਥੇ ਹੋਰ ਇੰਨੇ ਜ਼ਿਆਦਾ ਕੈਮੀਕਲ ਵਰਤ ਰਹੇ ਅੰਦਰ ਜਾ ਰਹੇ, ਕਿਤੇ ਨਾ ਕਿਤੇ ਛੁਟਕਾਰਾ ਪਾਉਣਾ ਸ਼ੁਰੂ ਕਰੀਏ। ਤਾਂ ਇਹਦੇ ਲਈ ਦਸਮ ਸੰਸਕਾਰ ਮੰਜਨ ਦਸ ਚੀਜ਼ਾਂ ਹੁੰਦੀਆਂ। ਇਹ 'ਚ ਸੁੰਢ, ਵੱਡੀ ਹਰੜ, ਨਾਗਰਮੋਥਾ, ਕੱਥਾ, ਮੁਸ਼ਕਪੂਰ, ਸੁਪਾਰੀ ਦੀ ਭਸਮ, ਕਾਲੀ ਮਿਰਚ, ਲੌਂਗ, ਦਾਲਚੀਨੀ, ਇੰਨੀਆਂ ਵਧੀਆ ਚੀਜ਼ਾਂ ਇਹ ਬਰਾਬਰ ਮਾਤਰਾ 'ਚ ਲੈ ਕੇ ਕੁੱਟ ਕੇ ਚੂਰਨ ਕਰਕੇ ਇਹਦੇ ਬਰਾਬਰ ਸ਼ੁੱਧ ਖੜੀਆ ਮਿੱਟੀ, ਮੁਲਤਾਨੀ ਮਿੱਟੀ ਸ਼ੁੱਧ ਮਿਲਾ ਕੇ ਇਹ ਮੰਜਨ ਤਿਆਰ ਕਰਿਆ ਜਾਂਦਾ। ਇਹਦੇ ਨਾਲ ਦੰਦਾਂ ਤੋਂ, ਜਿਵੇਂ ਆਯੁਰਵੇਦ ਕਹਿੰਦਾ ਵੀ ਦੰਦ ਸਾਨੂੰ ਓਨਾ ਚਿਰ ਨਹੀਂ ਕਢਾਉਣੇ ਚਾਹੀਦੇ ਜਦੋਂ ਆਪਣੇ ਆਪ ਨਹੀਂ ਡਿੱਗਦੇ, ਉਹ ਅਵਸਥਾ ਬਣ ਜਾਂਦੀ ਹੈ। ਦੰਦ ਕਦੇ ਖਰਾਬ ਨਹੀਂ ਹੁੰਦੇ, ਲਾਈਫ ਟਾਈਮ ਚੱਲ ਸਕਦੇ ਨੇ ਅਤੇ ਉਹਨਾਂ ਤੋਂ ਬਾਕੀ ਹਾਰਮਫੁੱਲ ਕੈਮੀਕਲਾਂ ਤੋਂ ਬਚ ਕੇ ਸਾਨੂੰ ਮੂੰਹ ਦਾ ਇੱਕ ਤਰ੍ਹਾਂ ਦਾ ਰੋਗਾਂ ਤੋਂ ਬਚਾਅ ਹੋ ਸਕਦਾ। ਇਹ ਇਕੱਲਾ ਦੰਦਾਂ ਨੂੰ ਨਹੀਂ, ਇਹ ਤਾਲੂ ਰੋਗ, ਅੱਖਾਂ ਲਈ ਅਤੇ ਸਿਰ ਦੇ ਰੋਗਾਂ ਲਈ ਵੀ ਬਹੁਤ ਅੱਛਾ ਹੈਗਾ, ਗਲੇ ਦੇ ਰੋਗਾਂ ਲਈ। ਕਫ ਹੀ ਇਹਨਾਂ ਚੀਜ਼ਾਂ ਦਾ ਨੁਕਸਾਨ ਕਰਦਾ, ਕਫ ਨੂੰ ਬਿਲਕੁਲ ਛਾਂਟ ਦਿੰਦਾ। ਸਾਰੇ ਕਫਨਾਸ਼ਕ ਚੀਜ਼ਾਂ ਨੇ ਅਤੇ ਬਹੁਤ ਵਧੀਆ ਨੇ। ਜੇ ਅੰਦਰ ਵੀ ਲੰਘ ਜਾਣਗੀਆਂ ਤਾਂ ਵੀ ਨੁਕਸਾਨ ਨਹੀਂ। ਬੱਚਿਆਂ ਲਈ ਵੀ ਇਹਨੂੰ ਤੁਸੀਂ ਪ੍ਰਯੋਗ ਕਰੋ, ਘਰੇ ਬਣਾਓ, ਸ਼ੁੱਧ ਬਣਾਓ। ਜੇਕਰ ਨਹੀਂ ਬਣਾ ਸਕਦੇ ਤਾਂ jeond Ayurveda ਵੱਲੋਂ ਤੁਹਾਡੇ ਲਈ ਉਪਲਬਧ ਕਰਾਇਆ ਗਿਆ, ਤੁਸੀਂ ਇਹ ਦਿੱਤੇ ਹੋਏ ਨੰਬਰ 'ਤੇ ਕਾਲ ਕਰਕੇ ਮੰਗਵਾ ਵੀ ਸਕਦੇ ਹੋ। ਤਾਂ ਮੇਰਾ ਇਹ ਸੁਝਾਅ ਸੀਗਾ ਵੀ ਅਸੀਂ ਜਿੰਨਾ ਕੁ ਹੋ ਸਕੇ ਆਪਣੀ ਮਿੱਟੀ, ਆਪਣੇ ਦੇਸ਼, ਆਪਣੀ ਔਸ਼ਧੀਆਂ ਨਾਲ ਜੁੜੀਏ, ਪਰੰਪਰਾ ਨਾਲ ਜੁੜੀਏ, ਸੰਸਕ੍ਰਿਤੀ ਨਾਲ ਜੁੜੀਏ, ਤਾਂ ਕਿ ਇਹ ਰੋਗਾਂ ਤੋਂ ਸਾਨੂੰ ਨਵੇਂ ਨਵੇਂ ਰੋਗਾਂ ਦਾ ਸਾਹਮਣਾ ਨਾ ਕਰਨਾ ਪਵੇ। Thank you very much. ਇਹਨੂੰ ਸ਼ੇਅਰ ਕਰ ਦਿਓ।